ਮੈਂ ਹਾਂ ਤੁਹਾਡੇ ਨਾਲ ਰਣਜੀਤ ਸਿੰਘ, ਤੁਸੀਂ ਦੇਖ ਰਹੇ ਹੋ Ajit Web TV। ਆਪਾਂ ਰਾਜਪੁਰਾ ਦੀ ਅਨਾਜ ਮੰਡੀ 'ਚ ਖੜ੍ਹੇ ਹਾਂ। ਇੱਥੇ ਆਪਾਂ ਦੇਖਦੇ ਹਾਂ ਵੀ ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ ਹੈ। ਭਾਵੇਂ ਸਰਕਾਰੀ ਖਰੀਦ ਜਿਹੜੀ ਹੈਗੀ ਹੈ ਉਹ 15 ਤਰੀਕ ਤੋਂ ਸ਼ੁਰੂ ਹੋਣੀ ਹੈ, ਪਰ ਇੱਥੇ ਬਾਸਮਤੀ 1507 ਜਿਹੜੀ ਹੈਗੀ ਹੈ ਉਹ ਆਉਣੀ ਸ਼ੁਰੂ ਹੋ ਗਈ ਹੈ ਤੇ ਚਾਰੇ ਪਾਸੇ ਜੀਰੀ ਦੇ, ਧਾਨ ਦੇ ਅੰਬਾਰ ਲੱਗਣੇ ਸ਼ੁਰੂ ਹੋ ਗਏ ਹੈ। ਨੇੜੇ ਨੇੜੇ ਪਿੰਡਾਂ ਦੇ ਵਿੱਚ ਲੋਕ ਇੱਥੇ ਆਉਣਾ ਸ਼ੁਰੂ ਹੋ ਗਏ ਹੈ। ਇਹਦਾ ਮੁੱਖ ਕਾਰਨ ਇਹ ਹੈ ਵੀ ਰਾਜਪੁਰਾ ਜਿਹੜੀ ਮੰਡੀ ਹੈਗੀ ਹੈ, ਇਹ ਏਸ਼ੀਆ ਦੀ ਸਭ ਤੋਂ ਵੱਡੀ ਮੰਡੀਆਂ 'ਚ ਸ਼ੁਮਾਰ ਹੈਗੀ ਹੈ। ਇੱਥੇ ਹਰੇਕ ਫਸਲ ਦਾ ਜਿਹੜਾ ਹੈਗਾ ਬੜਾ ਵਾਜਬ ਮੁੱਲ ਮਿਲਦਾ। ਆਪਾਂ ਇੱਥੇ ਕਿਸਾਨ ਜਿਹੜੇ ਆਏ ਹੋਏ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇੱਥੇ ਮੰਡੀ ਦੇ ਚੇਅਰਮੈਨ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਮੰਡੀ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਆ, ਪਾਣੀ ਦਾ, ਬਿਜਲੀ ਦਾ, ਕਿਸਾਨਾਂ ਦੇ ਬੈਠਣ ਦਾ ਕਿਹੋ ਜਿਹੇ ਕਿਹੋ ਜਿਹੇ ਪ੍ਰਬੰਧ ਕੀਤੇ ਹੋਏ ਆ, ਬਾਰਦਾਨੇ ਦੇ ਕਿਹੜੇ ਪ੍ਰਬੰਧ ਕੀਤੇ ਹੋਏ ਆ, ਇਹਨਾਂ ਸਾਰਿਆਂ ਗੱਲਾਂ ਵਾਸਤੇ ਗੱਲਬਾਤ।
ਪਿੰਡ ਹੈ ਜੀ?
ਰਾਓ ਮਾਜਰਾ ਜੀ।
ਤੇ ਅੱਜ ਫਸਲ ਲੈ ਕੇ ਪਹੁੰਚੇ ਜੀ, ਕਿਹੜੀ ਕਿਸਮ ਦੀ ਤੇ ਕਿਸ ਤਰ੍ਹਾਂ ਰਿਸਪੌਂਸ ਮੰਡੀ ਦੇ ਵਿੱਚ ਰਿਹਾ ਜੀ?
ਇਹ 1509 ਹੈ ਜੀ। ਮੰਡੀ ਦੇਖੋ ਜੀ, ਹੁਣ ਉਹਦਾ ਸੁੱਕਣੀ ਪਾ ਰੱਖੀ ਹੈ, ਕਿਵੇਂ ਤੁਲੇਗੀ ਇਹ।
ਜੀ, ਜਿਸ ਤਰ੍ਹਾਂ ਕਈ ਥਾਵਾਂ ਦੇ ਉੱਪਰ ਜਿਹੜੇ ਹੈ ਪਾਣੀ ਆਇਆ ਹੋਇਆ, ਹੜ੍ਹ ਆਏ ਹੋਏ ਨੇ ਉਹਨਾਂ ਇਲਾਕਿਆਂ ਦੇ ਵਿੱਚ, ਸਰਕਾਰ ਤੋਂ ਕੀ ਮੰਗ?
ਘੱਟੋ ਘੱਟ 50,000 ਦਾ ਚਾਹੀਦਾ ਜੀ ਏਕੜ ਦਾ।
ਏਕੜ ਪਿੱਛੇ?
ਹਾਂ ਜੀ।
ਤੁਸੀਂ ਮਤਲਬ ਮੁਆਵਜ਼ੇ ਦੀ ਮੰਗ ਕਰਦੇ ਹੋ?
ਹਾਂ ਜੀ, ਹਾਂ ਜੀ।
ਜਿਵੇਂ ਬਾਈ ਜੀ ਆਹ ਫਸਲਾਂ ਦਾ ਨੁਕਸਾਨ ਹੋਇਆ ਤਾਂ ਕਾਫੀ ਜ਼ਿਆਦਾ, ਸਾਡੇ ਵੀ ਇੱਧਰ ਫਸਲਾਂ ਦਾ ਨੁਕਸਾਨ ਹੋਇਆ ਜੀ ਆਪਣੇ ਪਟਿਆਲਾ ਜ਼ਿਲ੍ਹੇ ਦੇ ਵਿੱਚ।
ਪਟਿਆਲੇ ਜ਼ਿਲ੍ਹੇ ਮੈਂ ਇਹ ਜ਼ਿਆਦਾ ਹੋਇਆ ਜੀ, ਆਪਣਾ ਛੋਟਾ ਪੇਡੇ ਵਾਲੀ।
ਅੱਛਾ।
ਇਹ ਜ਼ਿਆਦਾ ਹੋ ਕੁਝ ਮੱਲੀ ਐਡਾ ਐਡਾ ਪੇਡਾ ਰਹਿ ਗਿਆ ਛੋਟਾ ਛੋਟਾ, ਉੱਥੇ ਹੀ ਬਸ ਸੁੱਕ ਰਿਹਾ।
ਮਤਲਬ ਬੌਨਾ ਰੋਗ ਪੈ ਗਿਆ।
ਬੌਨਾ ਰੋਗ ਪੈ ਗਿਆ।
ਬੌਨਾ ਰੋਗ ਪੈ
ਹਾਂ ਜੀ, ਬੌਨਾ।
ਅਸਰ ਕੀ ਪੈਂਦਾ, ਝਾੜ ਤੇ ਪੈਂਦਾ ਜੀ?
ਉਹ ਜਦ ਨਿਸਰਦਾ ਨਹੀਂ ਉਹਦਾ ਝਾੜ ਕੀ ਹੋ ਜਾਏਗਾ ਜੀ, ਉਹ ਛਿੱਟੇ ਨਹੀਂ ਕੱਢਦਾ ਜੀ।
ਤੇ ਤੁਸੀਂ ਕੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ, ਕਿਸਾਨ ਦੀ ਕੁੱਲ ਮਤਲਬ ਜਿਹੜੀ ਆਮਦਨੀ ਹੈਗੀ ਹੈ ਜਾਂ ਹਾਲਤ ਹੈ ਕਿਸਾਨ ਦੀ, ਉਹਦੇ ਬਾਰੇ ਸਰਕਾਰ ਤੋਂ ਕੀ ਮੰਗ ਕਰਦੇ ਆ, ਕੀ ਕਹਿਣਾ ਚਾਹੁੰਦੇ ਆ ਤੁਸੀਂ?
इसका मुआवजा मिलना चाहिए जी।
ਠੀਕ ਹੈ।
ਸਰਦਾਰ ਕੁਲਦੀਪ ਸਿੰਘ।
ਕਿਹੜਾ ਪਿੰਡ ਹੈ ਜੀ?
ਚਮਾਰੇੜੀ ਜੀ।
ਤੇ ਅੱਜ ਤੁਸੀਂ ਫਸਲ ਲੈ ਕੇ ਪਹੁੰਚੇ ਜੀ ਮੰਡੀ ਦੇ ਵਿੱਚ, ਕਿਹੜੀ ਫਸਲ ਹੈ?
ਸਾਡੀ ਹੈਗੀ ਹੈ ਜੀ 1509 ਜੀ।
ਕਿਸ ਤਰ੍ਹਾਂ ਦਾ ਜਿਹੜਾ ਉਹਦੇ ਰਿਹਾ ਰਿਸਪੌਂਸ ਰਿਹਾ?
ਰਿਸਪਾਂਸ ਤਾਂ ਦੇਖੋ ਕੁਛ ਵੀ ਨਹੀਂ ਕਰ ਸਕਦੇ ਆਪਾਂ। ਸਾਡਾ ਪਹਿਲਾ ਨੰਬਰ ਦਾ ਬੌਨੇ ਰੋਗ ਨੇ ਸਾਡਾ ਉਹ ਕਰਤਾ, ਝਾੜ ਨਹੀਂ ਰਿਹਾ ਫਸਲਾਂ ਦਾ। ਜ਼ਿਮੀਂਦਾਰਾ ਕਰੇਗਾ ਕੀ? ਸਾਰੀਆਂ ਫਸਲਾਂ ਸਾਡੀਆਂ ਬਰਬਾਦ ਹੋ ਗਈਆਂ। ਸਾਨੂੰ ਘੱਟੋ ਘੱਟੀ ਮੁਆਵਜ਼ਾ ਮਿਲਣਾ ਚਾਹੀਦਾ, ਸਰਕਾਰ ਸਾਡੀ ਬਾਂਹ ਫੜੇ। ਠੀਕ ਹੈ ਜੀ।
ਤੇ ਜਿਸ ਤਰ੍ਹਾਂ ਬਾਈ ਜੀ ਉੱਧਰ ਆਪਣਾ ਅੰਮ੍ਰਿਤਸਰ ਹੈ, ਗੁਰਦਾਸਪੁਰ ਹੈ, ਫਾਜ਼ਿਲਕਾ, ਸਾਰਾ ਉੱਥੇ ਹੜ੍ਹ ਆ ਗਏ, ਪਾਣੀ ਦਾ ਬਹੁਤ ਜ਼ਿਆਦਾ ਨੁਕਸਾਨ ਪਾਣੀ ਨੇ ਕੀਤਾ, ਤੇ ਆਪਣੇ ਇਲਾਕੇ 'ਚ ਵੀ ਕੋਈ ਇਸ ਤਰ੍ਹਾਂ ਨੁਕਸਾਨ ਹੋਇਆ?
ਆਪਣਾ ਇਲਾਕੇ ਜੀ ਪਟਿਆਲੇ 'ਚ ਦੇਵੀਗੜ੍ਹ ਏਰੀਆ।
ਅੱਛਾ ਜੀ।
ਹਾਂਜੀ। ਤੇ ਦੇਵੀਗੜ੍ਹ ਏਰੀਆ ਹੋ ਗਿਆ ਜੀ, ਇੱਧਰ ਰਾਜਪੁਰਾ, ਇਹ ਆਪਣਾ ਘਨੌਰ, ਕਈ ਸਾਈਡਾਂ ਦੇ ਵਿੱਚ ਹੋਇਆ ਜੀ। ਘਨੌਰ ਵਾਲੀ ਸਾਈਡ ਜਿਵੇਂ ਚਮਾਰੂ ਹੋ ਗਿਆ ਜੀ, ਛੋਟਾ ਲਾਛੜੂ ਹੋ ਗਿਆ।
ਜਿਵੇਂ ਤੁਸੀਂ ਲਿਆਏ ਹੋ ਜੀ ਕੱਟ ਕੇ, ਜਿਹੜੀ ਦੱਸ ਰਹੇ ਹੋ ਬਾਸਮਤੀ ਦੀ ਫਸਲ, ਇਹ ਤਕਰੀਬਨ ਅਪਰੋਕਸੀਮੇਟਲੀ ਕਿੰਨੇ ਕੁ ਕੁਇੰਟਲ ਵਿੱਘੇ ਵਿੱਚ, ਏਕੜ ਵਿੱਚ ਨਿਕਲ ਰਹੀ ਹੈ?
ਹਾਂਜੀ। ਇਹ ਤਾਂ ਜੀ ਕੁਛ ਵੀ ਨਹੀਂ ਨਿਕਲ ਰਹੀ। ਇਹ ਤਾਂ ਉਮੀਦਾਂ ਤਾਂ ਹੈਗੀਆਂ ਨੇ ਵੀ ਪੰਜ ਪੁੰਜ ਕੇ ਗੇੜ ਮਾਫ ਹੈਗੀ ਹੈ, ਪਰ ਜਦੋਂ ਫਸਲ ਵੱਢੀ ਪਾਉਣਾ ਪੁੱਠੇ ਨਾ, ਐਸੀ ਜ਼ਿਮੀਂਦਾਰ ਹੈਗੀ ਆ ਉਹ ਕਰੀ ਵੀ ਸਾਡਾ 2-2.5 ਕੁਆਂਟਲ ਦਾ ਨੁਕਸਾਨ।
ਮਤਲਬ ਝਾੜ ਦੇ ਵਿੱਚ ਫਰਕ ਪਿਆ?
ਝਾੜ ਕੇ ਅੱਧੋ ਅੱਧ ਦਾ ਫਰਕ ਪਿਆ ਜੀ।
ਨਹੀਂ ਵੀ ਜਿਵੇਂ ਸਰਕਾਰ ਹੈ ਜਾਂ ਹੋਰ ਲੋਕ, ਉਹ ਤੁਹਾਨੂੰ ਅੰਨਦਾਤਾ ਕਹਿੰਦੇ ਆ, ਕੋਈ ਲੱਗਦੀ ਹੈ ਜੀ ਗੱਲਬਾਤ ਵੀ ਅੰਨਦਾਤੇ ਵਾਲੀ?
ਅੰਨਦਾਤੇ ਵਾਲੀ ਜੇ ਗੱਲ ਹੋਵੇ ਤਾਂ ਉਹ ਸਰਕਾਰਾਂ ਸਾਡੀਆਂ ਬਾਹਾਂ ਤਾਂ ਫੜੇ, ਸਾਨੂੰ ਪਤਾ ਤਾਂ ਲੱਗੇ ਨਾ ਵੀ ਕੀ ਆ ਉਹ ਆ।
ਕਿੰਨਾ ਕਿੰਨਾ ਇਹਦੇ ਚ ਫਸਲ ਦੇ ਵਿੱਚ ਕਿੰਨਾ ਕੁ ਹੁੰਦਾ ਜੀ, ਆਪਣਾ ਤੁਹਾਡਾ ਕਿੰਨਾ ਖਰਚਾ ਆ ਜਾਂਦਾ?
ਖਰਚਾ ਤਾਂ ਦੇਖੋ, ਜਦ ਤੋਂ ਆਪਾਂ ਪਨੀਰੀ ਬੀਜਦੀ, ਉਦੋਂ ਬਾਅਦ ਖਰਚਾ ਹੀ ਖਰਚਾ।
ਕਿਸ ਤਰ੍ਹਾਂ, ਕਿਸ ਤਰ੍ਹਾਂ, ਕਿਹੜੇ ਕਿਹੜੇ ਜੀ?
ਜਿਵੇਂ ਪਨੀਰੀ ਬੀਜੀ ਆ, ਉਹਦਾ ਖਰਚਾ ਹੋ ਗਿਆ, ਅੱਗੇ ਲੁਆਈ ਦਾ ਖਰਚਾ ਹੋ ਗਿਆ, ਲੇਬਰ ਦਾ ਖਰਚਾ ਹੋ ਗਿਆ, ਬਾਕੀ ਖਾਦ ਦਾ ਖਰਚਾ ਹੋ ਗਿਆ, ਪਾਣੀ ਦਾ ਖਰਚਾ ਹੋ ਗਿਆ। ਇੱਕ ਅਸੀਂ ਇਸਦੇ ਜ਼ਿਮੀਂਦਾਰ ਹੈ, ਇਸੇ ਕੇ ਸਿਰ ਕੇ ਉੱਪਰ ਸਾਡਾ ਸਾਰਾ ਪਰਿਵਾਰ, ਸਾਡਾ ਸਾਰਾ ਟੱਬਰ ਇਹਦੇ ਮਗਰ ਪਿਆ ਰਹਿੰਦਾ।
ਮਤਲਬ ਕਹਿਣ ਤੋਂ ਭਾਵ ਇਹ ਵੀ ਜੋ ਜਿੰਨੀ ਤੁਹਾਨੂੰ ਆਸ ਹੁੰਦੀ ਹੈ, ਓਨਾ ਮਤਲਬ ਝਾੜ ਨਹੀਂ ਨਿਕਲਦਾ।
ਓਨਾ ਨਹੀਂ ਨਿਕਲਦਾ।
ਖਰਚ ਜ਼ਿਆਦਾ ਹੋ ਜਾਂਦਾ, ਆਮਦਨੀ ਘੱਟ ਹੁੰਦੀ ਹੈ।
ਹਾਂਜੀ, ਹਾਂਜੀ।
ਸਰਕਾਰ ਤੋਂ ਕੀ ਮੰਗ ਕਰਦੇ ਆ ਬਾਈ ਜੀ?
ਸਰਕਾਰ ਦੇ ਤਾਂ ਮੰਗ ਇਹੀ ਕਰਦੇ ਆ ਵੀ ਸਰਕਾਰ ਸਾਡੀ ਬਾਂਹ ਫੜੇ, ਸਾਨੂੰ ਉਹ ਕਰੇ, ਸਾਨੂੰ ਮੁਆਵਜ਼ਾ ਦੇਵੇ, ਪਰ ਸਰਕਾਰਾਂ ਦਾ ਇੱਧਰ ਧਿਆਨ ਹੀ ਨਹੀਂ ਹੈ।
ਇਹ ਮੰਡੀ ਦੇ ਵਿੱਚ ਤੁਸੀਂ ਲੈ ਕੇ ਆਏ ਹੋ, ਹਲੇ ਸਰਕਾਰੀ ਖਰੀਦ 15 ਤੋਂ ਸ਼ੁਰੂ ਹੋਣੀ ਹੈ, ਪਰ ਇੱਥੇ ਤੁਹਾਡੇ ਨਾਲ ਦੀ ਨਾਲ ਤੁਲ ਜੂਗੀ ਜੀ, ਇਹ ਲੱਗਦੀ ਆਸ?
ਦੇਖੋ ਜੀ, ਹੁਣ ਕਹਿ ਸਕਦੇ ਹਾਂ, ਉਹਦੇ ਦੇਖੋ, ਇਹ ਚੱਕ ਰਹੀ ਹੈ ਜੀ ਪ੍ਰਾਈਵੇਟ ਕੰਪਨੀਆਂ, ਵਪਾਰੀ ਚੱਕ ਰਹੇ ਆ। ਹੁਣ ਉਹਦਾ ਵਪਾਰੀ ਦੇ ਹੱਥ ਦੇ ਵਿੱਚ ਆ, ਜ਼ਿਮੀਂਦਾਰ ਦੇ ਹੱਥ ਮਾ ਤਾਂ ਕੁਝ ਵੀ ਨਹੀਂ ਹੈਗਾ।
ਮਤਲਬ ਤੁਸੀਂ ਜਿਹੜੇ ਇੱਥੇ ਪ੍ਰਬੰਧ ਹੈ ਉਹ ਤੋਂ ਸੈਟੀਸਫਾਈ ਹੈ ਕਿ ਤੁਹਾਨੂੰ ਲੱਗਦਾ ਵੀ ਧੱਕਾ ਹੀ ਹੋ ਰਿਹਾ ਇੱਥੇ ਵੀ?
ਨਹੀਂ ਜੀ, ਆਪਾਂ ਇਹ ਤਾਂ ਚਲੋ ਆਪਾਂ ਧੱਕਾ ਤਾਂ ਨਹੀਂ ਕਹਿ ਸਕਦੇ, ਇਹ ਤਾਂ ਤਕਰੀਬਨ ਮਾਲ ਕੇ ਉੱਪਰ ਡਿਪੈਂਡ ਕਰਦਾ।
ਮਤਲਬ ਜੇ ਸੁੱਕਾ ਹੋਵੇ ਤਾਂ ਨਾਲ ਦੀ ਨਾਲ ਵਿਕ ਜਾਂਦਾ?
ਨਾਲ ਦੀ ਨਾਲ ਵਿਕ ਜਾਏਗਾ।
ਮੇਰਾ ਨਾਮ ਦੀਪਕ ਸੂਦ, ਚੇਅਰਮੈਨ ਮਾਰਕੀਟ ਕਮੇਟੀ ਰਾਜਪੁਰਾ। ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਅਨੁਸਾਰ ਜਿਹੜੀ ਝੋਨੇ ਦੀ ਖਰੀਦ ਹੈਗੀ ਹੈ 15 ਸਤੰਬਰ ਤੋਂ ਸ਼ੁਰੂ ਹੋਣੀ ਹੈ। ਉਹਦੇ ਵਾਸਤੇ ਜਿਹੜੇ ਪ੍ਰਬੰਧ ਹੈਗੇ ਆ, ਚਾਹੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ, ਚਾਹੇ ਸਾਫ਼ ਸਫਾਈ ਦਾ ਪ੍ਰਬੰਧ ਹੈ, ਚਾਹੇ ਲਾਈਟਾਂ ਦਾ ਪ੍ਰਬੰਧ ਹੈਗਾ, ਚਾਹੇ ਉਹਨਾਂ ਦੇ ਬੈਠਣ ਵਾਸਤੇ ਛਾਂ ਦਾ ਪ੍ਰਬੰਧ ਹੈ, ਸਾਰੇ ਜਿਹੜੇ ਅਰੇਂਜਮੈਂਟਸ ਹੈਗੇ ਆ, ਕਰੇ ਜਾ ਰਹੇ ਹੈਗੇ ਆ। ਤਕਰੀਬਨ 15 ਤਰੀਕ ਤੋਂ ਪਹਿਲਾਂ ਪਹਿਲਾਂ ਇਹ ਸਾਰੇ ਜਿਹੜੇ ਪ੍ਰਬੰਧ ਹੈ ਪੂਰੇ ਕੀਤੇ।
ਸਰ, ਨਾਲ
ਹਾਂਜੀ, ਹਾਂਜੀ। ਜੀ।
ਇਹ ਝੋਨੇ ਦਾ ਪਰਮਲ ਦਾ ਰੇਟ ਹੈ ਕੀ ਹੈ?
ਜੀ। ਜਿਹੜੀ ਫਿਲਹਾਲ ਫਸਲ ਆ ਰਹੀ ਹੈਗੀ, ਫਸਲ ਤਕਰੀਬਨ ਪਿਛਲੇ ਹਫਤੇ ਆਣੀ ਸ਼ੁਰੂ ਹੋ ਗਈ ਸੀਗੀ। ਫਿਲਹਾਲ ਜਿਹੜੀ ਬਾਸਮਤੀ ਆ ਰਹੀ ਹੈਗੀ, ਜਿਹਦਾ ਰੇਟ ਤਕਰੀਬਨ 3250 ਰੁਪਏ ਕੁਇੰਟਲ ਹੈਗਾ। ਜਿਹੜੀ ਦੂਜੀ ਫਸਲ ਆਣੀ ਹੈਗੀ ਹੈ, ਪਰਮਲ ਆਣਾ ਹੈਗਾ, ਉਹਦਾ ਜੋ ਸਰਕਾਰੀ ਰੇਟ ਹੈਗਾ ਐਮਐਸਪੀ ਦਾ, ਉਹ 2369 ਰੁਪਏ ਜਿਹੜੀ ਹੈਗੀ ਕਾਮਨ ਦਾ ਰੇਟ ਹੈਗਾ, ਤੇ ਜਿਹੜੀ ਏ ਗ੍ਰੇਡ ਦੀ ਹੈਗੀ ਹੈ, ਉਹਦਾ 20 ਰੁਪਏ ਵਧਾ ਕੇ। ਹਾਂਜੀ।
ਤੇ ਬਾਕੀ ਪ੍ਰਬੰਧ ਜਿਹੜੇ
ਸਾਰੇ ਮੁਕੰਮਲ, ਹਾਂਜੀ, ਸਾਰੇ ਜਿਹੜੇ ਪ੍ਰਬੰਧ ਹੈਗੇ ਜੀ ਪੂਰੇ, ਮਤਲਬ ਗੱਲ ਚੱਲਦੀ ਪਈ ਹੈ, ਕੰਮ ਹੋ ਰਹੇ ਆ ਸਾਰੇ। ਤਕਰੀਬਨ 15 ਤੋਂ ਪਹਿਲਾਂ ਪਹਿਲਾਂ, ਚਾਹੇ ਬਾਰਦਾਨੇ ਦਾ ਹੈ, ਤੁਹਾਨੂੰ ਪਹਿਲਾਂ ਹੀ ਦੱਸਿਆ, ਚਾਹੇ ਸਾਫ਼ ਸਫਾਈ ਦਾ, ਚਾਹੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ, ਚਾਹੇ ਲਿਫਟਿੰਗ ਦਾ ਪ੍ਰਬੰਧ ਹੈਗਾ, ਸਾਰੀ ਜਿਹੜੀ ਗੱਲਬਾਤ ਹੋ ਚੁੱਕੀ ਹੈਗੀ ਹੈ। 15 ਤਰੀਕ ਤੱਕ ਸਾਰੇ ਜਿਹੜੇ ਪ੍ਰਬੰਧ ਹੈਗੇ ਪੂਰੇ ਕੀਤੇ। ਮੇਰੀ ਸਾਰੇ ਹੀ ਸਤਿਕਾਰਯੋਗ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਦੇਖੋ, ਜਿਹੜਾ ਸੀਜ਼ਨ ਹੈਗਾ, ਇਸ ਵਾਰ ਥੋੜਾ ਜਿਹਾ ਹੜ੍ਹਾਂ ਦੇ ਕਾਰਨ ਨੁਕਸਾਨ ਹੋਇਆ ਹੈਗਾ। ਮੇਰੀ ਇਹੀ ਹੈਗੀ ਹੈ ਕਿ ਜਿਹੜੀ ਵੀ ਇਸ ਵਾਰ ਦੀ ਫਸਲ ਲੈ ਕੇ ਆਣੀ ਹੈਗੀ ਹੈ, ਆਪਣੀ ਝੋਨੇ ਦੀ ਫਸਲ ਲੈ ਕੇ ਆਣੀ ਹੈਗੀ ਹੈ, ਆਪਣੀ ਜਿਹੜੀ ਫਸਲ ਝੋਨੇ ਦੀ ਫਸਲ ਹੈਗੀ ਹੈ, ਇਹਨੂੰ ਸੁਕਾ ਕੇ ਲੈ ਕੇ ਆਓ, ਤਾਂ ਜੋ ਤੁਹਾਨੂੰ ਮੰਡੀ ਦੇ ਵਿੱਚ ਆ ਕੇ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ। ਤੁਹਾਡੀ ਜਿਹੜੀ ਫਸਲ ਆਵੇ ਨਾ, ਆਂਦੇ ਸਾਰ ਉਹਦੀ ਬੋਲੀ ਹੋਵੇ, ਭਰਾਈ ਹੋਵੇ ਤੇ ਪੰਜਾਬ ਸਰਕਾਰ ਵੱਲੋਂ ਜੋ ਕਿਹਾ ਗਿਆ ਹੈ ਕਿ 24 ਘੰਟੇ ਦੇ ਵਿੱਚ ਤੁਹਾਨੂੰ ਪੈਸੇ ਦੇਣੇ ਹੈਗੇ, ਤੁਹਾਡੇ ਖਾਤੇ ਵਿੱਚ ਚਲੇ ਜਾਣ।